ਜੋਗੀ ਆਵੇ, ਜੋਗੀ ਆਵੇ ਤੇਰੇ ਦਰਬਾਰ ਵਾਲੀ, ਕਿੰਨੀ ਸੋਹਣੀ ਲੱਗਦੀ ਸਵੇਰ, ਕਿੰਨੀ ਸੋਹਣੀ ਲੱਗਦੀ ਸਵੇਰ। ਸਵਰਗਾਂ 'ਚ ਰਹਿਣ ਵਾਲੇ ਦੇਵਤੇ ਵੀ ਮੰਗਦੇ ਨੇ ਬਾਬਾ ਤੇਰੇ ਮੰਦਰਾਂ ਦੀ ਸੈਰ, ਬਾਬਾ ਤੇਰੇ ਮੰਦਰਾਂ ਦੀ ਸੈਰ। ਜੋਗੀਆ ਵੇ ਜੋਗੀਆ, ਵੇ ਜੋਗੀਆ, ਵੇ ਜੋਗੀਆ, ਵੇ ਜੋਗੀਆ। ਉਹ ਇੰਡੀਆ 'ਚ ਰਹਿੰਦਾ ਮੇਰਾ ਹੱਥ ਬੜਾ ਟੈਟ ਵੇ, ਕਦੋਂ ਵਾਜਾਂ ਮਾਰੂਗੀ ਕੈਨੇਡਾ ਦੀ ਫਲੈਟ ਵੇ। ਕਦੋਂ ਭੇਜੇਗਾ ਸਮੁੰਦਰਾਂ ਤੋਂ ਪਾਰ ਜੋਗੀਆ, ਮੈਂ ਉੱਥੋਂ ਲੈ ਕੇ ਆਉਣੇ, ਲੈ ਕੇ ਆਉਣੇ ਡਾਲਰਾਂ ਦੇ ਹਾਰ ਜੋਗੀਆ, ਮੈਂ ਤੇਰੇ ਗਲ ਪਾਉਣੇ।
Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਕੁਦਰਤ ਦੇ ਕਣ ਕਣ ਵਿੱਚ ਸੰਗੀਤ ਵਸਿਆ ਹੋਇਆ ਹੈ, ਪਰ ਕੁਝ ਇਨਸਾਨ, ਕੁਝ ਸ਼ਖਸੀਅਤਾਂ ਉਸ ਸੰਗੀਤ ਦੀ ਐਸੀ ਸਾਧਨਾ ਕਰਦੇ ਹਨ ਕਿ ਉਹਨਾਂ ਨੂੰ ਮਾਂ ਸਰਸਵਤੀ ਦਾ ਜਿੱਥੇ ਆਸ਼ੀਰਵਾਦ ਮਿਲਦਾ ਹੈ, ਉੱਥੇ ਹੀ ਉਹਨਾਂ ਨੂੰ ਇਸ ਖੇਤਰ ਵਿੱਚ ਵੱਡੀਆਂ ਉਪਲਬਧੀਆਂ ਹਾਸਲ ਹੁੰਦੀਆਂ ਹਨ। ਅੱਜ ਇੱਕ ਐਸੀ ਸ਼ਖਸੀਅਤ, ਇੱਕ ਐਸਾ ਕਲਾਕਾਰ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਬਟਾਲਾ ਵਿੱਚ ਇੱਕ ਜਾਗਰਣ ਕਰਨ ਵਾਸਤੇ ਪਹੁੰਚੇ ਹਨ ਸੁੱਖਾ ਰਾਮ ਸਰੌਆ ਜੀ। ਨਾਮ ਤੁਸੀਂ ਆਪ ਜਾਣਦੇ ਹੋ, ਕਾਫੀ ਇਹਨਾਂ ਦੇ ਭਜਨ ਪ੍ਰਚਲਿਤ ਨੇ, ਕਾਫੀ ਭੇਟਾਂ ਪ੍ਰਚਲਿਤ ਨੇ। ਹਰ ਘਰ ਦੇ ਵਿੱਚ, ਹਰ ਮੰਦਰ ਵਿੱਚ ਉਹ ਭਜਨ ਸੁਣੇ ਜਾਂਦੇ ਹਨ। ਗੱਡੀਆਂ ਵਿੱਚ ਤੁਸੀਂ ਭਜਨ ਲਗਾਉਂਦੇ ਹੋ ਜਦੋਂ ਖਾਸ ਕਰਕੇ ਕਿਸੇ ਧਾਰਮਿਕ ਜਗ੍ਹਾ ਤੇ ਯਾਤਰਾ ਤੇ ਜਾਂਦੇ ਹੋ। ਆਓ ਕੁਝ ਗੱਲਾਂ ਕਰਦੇ ਹਾਂ, ਉਹਨਾਂ ਦੇ ਜੀਵਨ ਤੇ ਪੰਛੀ ਝਾਤ ਮਾਰਦੇ ਹਾਂ। ਅੱਜ ਜੈ ਮਾਤਾ ਦੀ, ਜੈ ਬਾਬੇ ਦੀ। ਸਭ ਤੋਂ ਪਹਿਲਾਂ ਤੁਹਾਡਾ ਬਟਾਲੇ ਦੀ ਧਰਤੀ ਤੇ ਸਵਾਗਤ ਹੈ। ਆ ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਅੱਜ ਤੁਸੀਂ ਕਿੱਥੇ ਪਹੁੰਚ ਰਹੇ ਹੋ, ਕਿੱਥੇ ਤੁਹਾਡਾ ਜਾਗਰਣ ਹੈ?
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਮਾਤਾ ਦੀ। ਔਰ ਸ- ਸਭ ਤੋਂ ਪਹਿਲਾਂ ਮੈਂ ਦਾ ਆਰ ਐਨ ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕਿ ਸਾਨੂੰ ਸਪੈਸ਼ਲ ਤੌਰ ਤੇ ਪਹਿਲਾਂ ਹੀ ਬੁਲਾਇਆ ਕਿ ਤੁਸੀਂ ਆ ਕੇ ਸਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰੋ। ਅ, ਅੱਜ ਅਸੀਂ ਬਟਾਲਾ ਸ਼ਹਿਰ, ਜਿਹੜਾ ਇੱਕ ਬਹੁਤ ਹੀ ਖੂਬਸੂਰਤ ਲੋਕੇਸ਼ਨ ਹੈ, ਖੂਬਸੂਰਤ ਸ਼ਹਿਰ ਹੈ, ਜਿੱਥੇ ਅੱਜ ਬਾਬਾ ਜੀ ਦਾ ਜੋ ਜਗਰਾਤਾ ਕਰਨ ਵਾਸਤੇ ਆਏ ਆ ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਬਾਬਾ ਜੀ ਦੇ ਭਗਤ ਜਿਹੜੇ ਆ, ਨਾਲ ਦੀ ਨਾਲ ਉਹ ਤੁਸੀਂ ਵੀ ਜਿਹੜੇ ਅ, ਨਾਲ ਬੈਠੇ ਹੋ ਔਰ ਬਾਬਾ ਜੀ ਦਾ ਗੁਣਗਾਨ ਜਿਹੜਾ ਉਹ ਉਹਦਾ ਟਾਈਮ ਹੈ ਤਕਰੀਬਨ ਸਾਢੇ ਅੱਠ ਵਜੇ ਸ਼ੁਰੂ ਹੋ ਜਾਏਗਾ।
ਅਤੇ ਹੋਰ ਕੀ ਪੁੱਛਣਾ ਚਾਹੁੰਦੇ ਹੋ?
ਭਾਜੀ, ਇਹ ਜਾਣਨਾ ਚਾਹੁੰਦੇ ਹਾਂ ਕਿ ਹੁਣ ਤੇ ਤੁਸੀਂ ਇਸ ਫੀਲਡ ਵਿੱਚ ਕਾਫੀ ਪ੍ਰਚਲਿਤ ਹੋ, ਕਾਫੀ ਤੁਹਾਡਾ ਨਾਮ ਆ ਬਾਬਾ ਜੀ ਦੀ ਕਿਰਪਾ ਨਾਲ। ਅਸੀਂ ਤੁਹਾਡੇ ਜੀਵਨ ਤੇ ਪੰਛੀ ਝਾਤ ਮਾਰਨਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਇੱਕ ਸਟਰਗਲ ਕਰ ਰਹੇ ਸੀ, ਜਦੋਂ ਸਿੱਖ ਰਹੇ ਸੀ ਉਸਤਾਦਾਂ ਕੋਲ, ਜਦੋਂ ਇਹ ਵਿੱਦਿਆ ਲੈ ਰਹੇ ਸੀ ਗੀਤ ਸੰਗੀਤ ਦੀ, ਉਸ ਸਮੇਂ ਦੀ ਕੁਝ ਗੱਲਾਂ ਆਪਣੇ ਬਾਰੇ ਦੱਸੋ। ਕਦੋਂ ਤੁਸੀਂ ਇਹ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ, ਕਿੱਦਾਂ ਤੁਹਾਨੂੰ ਇਹ ਲਤ ਲੱਗੀ?
ਗੱਲ ਇਸ ਤਰ੍ਹਾਂ ਕਿ ਕਿਸੇ ਵੀ ਆਪਾਂ ਮੁਕਾਮ 'ਤੇ ਪਹੁੰਚਣਾ, ਉਹਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਬਹੁਤ ਜ਼ਰੂਰੀ ਹੁੰਦਾ ਹੈ। ਉਸਤਾਦਾਂ ਦਾ ਹੱਥ, ਮਾਂ ਬਾਪ ਦਾ ਹੱਥ, ਭੈਣ ਭਰਾਵਾਂ ਦਾ ਬਹੁਤ ਸਾਰਾ ਸਹਿਯੋਗ ਰਿਹਾ। ਉਸ ਤੋਂ ਬਾਅਦ ਬਚਪਨ ਦੇ ਵਿੱਚ ਹੀ ਇਹ ਜਿਹੜੀ ਹੈ ਮੈਨੂੰ ਗਾਉਣ ਦਾ ਸ਼ੌਕ ਪੈ ਗਿਆ ਸੀ। ਤਕਰੀਬਨ ਪੰਜ ਕੁ ਸਾਲ ਦੀ ਉਮਰ ਦੇ ਵਿੱਚ ਮੈਂ ਪਹਿਲੀ ਸਟੇਜ ਕੀਤੀ ਸੀ ਆਪਣੇ ਡੈਡੀ ਜੀ ਦੇ ਨਾਲ। ਔਰ ਦੂਸਰੀ ਗੱਲ ਕਿ ਸਾਡੇ ਘਰ ਦਾ ਮਾਹੌਲ ਇੱਕ ਸੰਗੀਤਕ ਪਰਿਵਾਰ ਸੀ, ਸਾਰਾ ਹੀ ਮਾਹੌਲ ਉੱਦਾਂ ਦਾ ਰਿਹਾ। ਪਹਿਲਾਂ ਡੈਡੀ ਜੀ, ਉਸ ਤੋਂ ਪਹਿਲਾਂ ਮੇਰੇ ਦਾਦਾ ਜੀ ਪਾਕਿਸਤਾਨ ਦੇ ਇੱਕ ਬਹੁਤ ਵਧੀਆ ਕਮੇਡੀ ਆਰਟਿਸਟ ਰਹੇ ਨੇ। ਉਹਨਾਂ ਨੇ ਵੀ ਕਾਫੀ, ਕਿਉਂਕਿ ਉਹ ਪਾਕਿਸਤਾਨ ਤੋਂ ਆਏ ਸੀ, ਉਸ ਤੋਂ ਬਾਅਦ ਡੈਡੀ ਵੀ ਉਹਨਾਂ ਦੇ ਨਾਲ ਹੀ। ਉਸ ਤੋਂ ਬਾਅਦ ਫਿਰ ਡੈਡੀ ਜੀ ਨੇ ਇੱਕ ਇੱਕ ਨਾਟਕ ਗਰੁੱਪ ਬਣਾਇਆ, ਜਿਹਦੇ ਵਿੱਚ ਕਿ ਹਰ ਤਰ੍ਹਾਂ ਦਾ ਮਿਊਜ਼ਿਕ, ਅਦਾਕਾਰ, ਕਿਉਂਕਿ ਜਿਹੜਾ ਨਾਟਕ ਗਰੁੱਪ ਹੈ ਇਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਪੇਸ਼ ਕਰਨਾ ਪੈਂਦਾ, ਨਾਲ ਨਾਲ ਗਾਇਕੀ ਵੀ ਹੈ, ਮਿਊਜ਼ਿਕ ਵੀ ਹੈ ਔਰ ਐਕਟਿੰਗ ਦਾ ਵੀ ਬਹੁਤ ਜ਼ਿਆਦਾ ਸ਼ੌਕ ਹੈ। ਉਹ ਸਾਰਾ ਕੁਝ ਆਪਣੇ ਡੈਡੀ ਜੀ ਤੋਂ ਔਰ ਮੇਰੇ ਬ੍ਰਦਰ ਜਿਹੜੇ ਸਤਪਾਲ ਸਰੋਆ ਜੀ, ਮੋਹਨ ਲਾਲ ਸਰੋਆ ਜੀ ਦਾ ਇੱਕ ਬਹੁਤ ਵੱਡਾ ਨਾਮ, ਅਤੇ ਚਲੋ ਸਰੀਰਕ ਤੌਰ 'ਤੇ ਅੱਜ ਤੋਂ ਪੰਜ ਸਾਲ ਪਹਿਲਾਂ ਉਹ ਵਿਛੜ ਗਏ ਸੀ, ਉਹਨਾਂ ਦਾ ਵੀ ਬਹੁਤ ਵੱਡਾ ਨਾਮ ਸੀ। ਅਤੇ ਉਸ ਤੋਂ ਬਾਅਦ ਸਾਡੇ ਬੱਚੇ ਆ ਸੁਰ ਸਾਗਰ, ਉਹ ਕੈਨੇਡਾ ਆ, ਸਾਰੇ ਗਾਮਾ ਪਾ ਦੇ ਵਿਨਰ। ਉਸ ਤੋਂ ਬਾਅਦ ਮਨੀ ਸਾਗਰ ਜੀ, ਕਿਉਂਕਿ ਜਿੱਥੇ ਘਰ ਦਾ ਮਾਹੌਲ ਹੀ ਅਗਾਂਹ ਸਾਡੇ ਬੱਚੇ ਜਿਹੜੇ ਆ, ਘਰ ਦੇ ਵਿੱਚ ਮਾਹੌਲ ਚੌਵੀ ਘੰਟੇ ਜਦੋਂ ਆਪਾਂ ਭੇਟਾਂ ਸੁਣੀ ਸੁਣਦੇ ਹਾਂ, ਗਾਉਂਦੇ ਹਾਂ, ਅਤੇ ਘਰ ਦਾ ਮਾਹੌਲ ਵੀ ਉੱਦਾਂ ਦਾ ਬਣਿਆ ਹੋਇਆ।
ਸਰੋਆ ਸਾਹਿਬ, ਸੰਗੀਤ ਜਿਹੜਾ ਉਹ ਸਿੱਧਾ ਇਨਸਾਨ ਨੂੰ ਰੱਬ ਨਾਲ ਜੋੜਦਾ ਜੇ ਇਨਸਾਨ ਚੰਗੀ ਤਰ੍ਹਾਂ ਇਬਾਦਤ ਕਰੇ। ਹੁਣ ਤੱਕ ਕਿਹੜੇ ਕਿਹੜੇ ਭਜਨ ਤੁਹਾਡੇ ਆ ਚੁੱਕੇ ਆ, ਕਿਹੜੇ ਕਿਹੜੇ ਭਜਨ ਫੇਮਸ ਹੋ ਚੁੱਕੇ ਆ, ਤੁਸੀਂ ਥੋੜ੍ਹਾ ਥੋੜ੍ਹਾ ਦਰਸ਼ਕਾਂ ਨਾਲ ਵੀ ਸਾਂਝੇ ਕਰੀਏ।
ਭਜਨ ਤਾਂ ਮੇਰੇ ਬਹੁਤ ਸਾਰੇ, ਮੈਨੂੰ ਖੁਦ ਨਹੀਂ ਯਾਦ ਕਿੰਨੇ ਕੁ ਆ ਚੁੱਕੇ ਆ। ਤਕਰੀਬਨ ਸੌ ਦੇ ਸੌ ਤੋਂ ਜ਼ਿਆਦਾ ਹੀ ਮੇਰੀ ਭਜਨ ਜਿਹੜੇ ਰਿਕਾਰਡ ਹੋਏ ਆ, ਜਿਹਦੇ ਵਿੱਚ ਕਿ ਟੀ ਸੀਰੀਜ਼ ਵਿੱਚ ਵੀ। ਉਦੋਂ ਵੀਡੀਓ ਯੁੱਗ ਨਹੀਂ ਹੁੰਦਾ ਸੀ ਭਾਅ ਜੀ, ਉਦੋਂ ਉਹ ਡੈਕ ਵਾਲੀਆਂ ਕੈਸਟਾਂ ਚੱਲਦੀਆਂ ਹੁੰਦੀਆਂ ਸੀ।
ਇਸ ਟਾਈਮ
ਹਾਂਜੀ। ਫਿਰ ਜਦੋਂ ਸਟੂਡੀਓ ਰਿਕਾਰਡ ਕਰਨ ਵਾਸਤੇ ਜਾਣਾ, ਇੱਕ ਟੂ ਟਰੈਕ ਹੁੰਦੇ ਸੀ ਪਹਿਲਾਂ, ਫਿਰ ਫੋਰ ਟਰੈਕ ਆਇਆ, ਜਿੱਥੋਂ ਗਾਣਾ ਭੁੱਲ ਜਾਣਾ ਉੱਥੋਂ ਚੱਕਣਾ ਪੈਂਦਾ ਸੀ ਸਾਰਿਆਂ ਨੂੰ। ਹਾਂਜੀ। ਅਤੇ ਉਹਨਾਂ ਦਿਨਾਂ 'ਚ ਜਿਹੜੇ ਉਹ ਸਟੂਡੀਓ ਵਿੱਚ ਕੰਮ ਕਰਨ ਵਾਲੇ ਹੁੰਦੇ ਸੀਗੇ, ਮੇਰੇ ਖਿਆਲ ਢਾਈ ਕੁ ਸੌ ਰੁਪਈਆ ਉਹਨਾਂ ਦੀ ਪੇਮੈਂਟ ਹੁੰਦੀ ਸੀ। ਚਲੋ ਗੱਲ ਇਸ ਤਰ੍ਹਾਂ ਕਿ ਜਦੋਂ ਪਹਿਲਾਂ ਰਿਕਾਰਡਿੰਗ ਹੋਈ ਮੇਰੀ, ਤਕਰੀਬਨ ਬਾਨਵੇਂ ਵਿੱਚ ਹੋਈ ਰਿਕਾਰਡਿੰਗ ਮੇਰੀ, ਨਹੀਂ ਸੋਰੀ, ਇਕਾਨਵੇਂ ਵਿੱਚ, ਨਾਈਨਟੀ ਵਨ ਵਿੱਚ।
ਉਸ ਤੋਂ ਜਦੋਂ ਪਹਿਲਾਂ ਬਾਬਾ ਜੀ ਦੀ ਆਰਤੀ ਕਰ ਰਹੇ ਸੀਗੇ ਅਤੇ ਜਿਹੜੇ ਮਜੀਸ਼ੀਅਨ ਸੀਗੇ, ਉਹ ਪੂਰਾ ਗਰੁੱਪ ਜਦੋਂ ਲੱਗਿਆ ਸੀ ਅਤੇ ਜਿੱਥੇ ਭੁੱਲ ਜਾਂਦੇ ਸੀ ਉੱਥੋਂ ਦੁਬਾਰਾ ਚੱਕਣਾ ਪੈਂਦਾ ਸੀ। ਐਂਡ 'ਤੇ ਜਾ ਕੇ ਆਰਤੀ ਹੋਈ ਅਤੇ ਐਂਡ 'ਤੇ ਜਾ ਕੇ ਮੈਨੂੰ ਫਿਕਰਾ ਭੁੱਲ ਗਿਆ, ਦੁਬਾਰਾ ਫਿਰ ਚੱਕਣਾ ਪਿਆ, ਦੁਬਾਰਾ ਫਿਰ ਆਰਤੀ। ਪਰ ਹੁਣ ਜਿਹੜਾ ਬਹੁਤ ਈਜ਼ੀ ਹੋ ਗਿਆ, ਹੁਣ ਤਾਂ ਜਿੱਥੋਂ ਕੰਪਿਊਟਰ ਯੁੱਗ ਆ ਗਿਆ, ਹਾਂਜੀ, ਅਤੇ ਕਲਾਕਾਰ ਦੀ ਆਵਾਜ਼ ਹੀ ਇੰਨੀ ਸੋਹਣੀ ਕਰ ਦਿੰਦੇ ਆ ਕੰਪਿਊਟਰ ਦੇ ਨਾਲ ਔਰ ਉਹਦੀ ਟਿਊਨਰ ਕਰਕੇ, ਅਤੇ ਹੁਣ ਤਾਂ ਘਰ ਘਰ ਸਟੂਡੀਓ ਬਣ ਗਿਆ। ਪਰ ਉਹ ਸਟਰਗਲ ਦੇ ਦਿਨ ਸੀ, ਉਹਨਾਂ ਵਿੱਚ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਸੀ। ਤਾਂ ਕਰਕੇ ਜਿਹੜਾ ਇਹ ਚਲੋ ਹੁਣ ਤਾਂ ਬਹੁਤ ਜ਼ਿਆਦਾ ਤਰੱਕੀ ਹੋ ਗਈ ਹੈ, ਪਰ ਉਦੋਂ ਛੱਲੀ ਮੈਕ ਹੁੰਦੇ ਸੀ, ਛੱਲੀ ਮੈਕ ਇੱਥੇ ਲੱਗਿਆ ਹੁੰਦਾ ਸੀ ਐਡੀ ਦੂਰ, ਅਤੇ ਸਾਡੇ ਮਜੀਸ਼ੀਅਨਾਂ ਦੇ ਕੋਈ ਇੱਕ ਤਬਲਾ ਹੁੰਦਾ ਸੀ, ਇੱਕ ਹਾਰਮੋਨੀਅਮ ਹੁੰਦਾ ਸੀ, ਉੱਥੋਂ ਹੀ ਪਿੱਛੇ ਜਿਹੜੇ ਬੈਕ ਬੋਲਦੇ ਸੀ ਉਹਨਾਂ ਨੂੰ ਵੀ ਉਸੇ ਮੈਕ ਦੇ ਵਿੱਚ ਆਵਾਜ਼ ਜਾਂਦੀ ਸੀ। ਹੁਣ ਤਾਂ ਇਕੱਲੇ ਇਕੱਲੇ ਨੂੰ ਮੈਕ ਚਾਹੀਦਾ ਔਰ ਇਕੱਲੇ ਇਕੱਲੇ ਵਾਸਤੇ ਲੀਡਾਂ ਚਾਹੀਦੀਆਂ।
ਸਰੌਆ ਸਾਹਿਬ, ਤੁਸੀਂ ਕਾਫੀ ਸਟਰਗਲ ਕੀਤਾ, ਉਹ ਦੌਰ ਵੇਖਿਆ ਜਦੋਂ ਗਾਇਕੀ ਕਾਫੀ ਔਖੀ ਹੁੰਦੀ ਸੀ, ਹੁਣ ਗਾਇਕੀ ਕਾਫੀ ਸੌਖੀ ਹੋ ਚੁੱਕੀ ਹੈ। ਸਾਡੇ ਦਰਸ਼ਕਾਂ ਨੂੰ ਥੋੜ੍ਹਾ ਇਹ ਵੀ ਦੱਸ ਦਈਏ, ਕਈ ਸੰਗੀਤ ਨਾਲ ਪਿਆਰ ਕਰਨ ਵਾਲੇ, ਕਈ ਸੰਗੀਤ ਲਾਈਨ ਵਿੱਚ ਆਉਣ ਵਾਲੇ ਤੁਹਾਨੂੰ ਸੁਣਦੇ ਹੋਣਗੇ। ਸਰੋਆ ਸਾਹਿਬ ਕਿੰਨਾ ਕੁ ਰਿਆਜ਼ ਕਰਦੇ ਆ, ਸਵੇਰ ਦਾ ਰਿਆਜ਼ ਕਿੰਨਾ ਕੁ ਕਰਦੇ ਆ, ਕੀ ਕਲਾਕਾਰ ਵਾਸਤੇ ਥੋੜ੍ਹਾ ਕੁਝ ਪਰਹੇਜ਼ ਹੋਣਾ ਚਾਹੀਦਾ, ਗਾਇਕੀ ਵਾਸਤੇ ਕੀ ਕੁਝ ਕਰਨਾ ਪੈਂਦਾ?
ਦੇਖੋ, ਗੱਲ ਇਸ ਤਰ੍ਹਾਂ ਕਿ ਮੈਂ ਇੱਕ ਮੈਂ ਤਾਂ ਇੱਕ ਗੋਡ ਗਿਫਟ ਹੀ ਕਹਿ ਲਓ ਕਿ ਮੈਨੂੰ ਜੋ ਮਿਲਿਆ ਹੋਇਆ। ਮੇਰਾ ਰਿਆਜ਼ ਜਿਹੜਾ ਉਹ ਸਟੇਜ ਦੇ ਉੱਤੇ ਹੋਇਆ, ਮੈਂ ਘਰ ਕਿਤੇ ਰਿਆਜ਼ ਬਹੁਤ ਜ਼ਿਆਦਾ ਘੱਟ ਕੀਤਾ, ਕਿਉਂਕਿ ਕੰਮ ਇੰਨਾ ਹੁੰਦਾ ਸੀ ਨਾ ਪਹਿਲਾਂ ਛੋਟੇ, ਉਦੋਂ ਲਗਾਤਾਰ ਚਾਲੀ ਚਾਲੀ ਪੰਤਾਲੀ ਪੰਤਾਲੀ ਰਾਤਾਂ, ਅਤੇ ਉਹ ਵੀ ਸਟੇਜ ਦੇ ਉੱਤੇ ਹੀ ਚੱਲ ਸੋ ਚੱਲ ਜਾਣਾ। ਉਹਨਾਂ ਦਿਨਾਂ ਵਿੱਚ ਕਨਫੇ ਕਨਵੇਸ ਦਾ ਉਦੋਂ ਬੱਸਾਂ ਵਿੱਚ ਜਾਂਦੇ ਹੁੰਦੇ ਸੀ, ਬੱਸਾਂ ਵਿੱਚ ਜਾਣਾ, ਬੱਸ ਉਡੀਕਣੀ, ਅੱਗੇ ਨਿਕਲ ਜਾਣਾ। ਜੇ ਦੇਖਿਆ ਉਸ ਇਲਾਕੇ ਦੇ ਜਿਹੜੇ ਪ੍ਰੋਗਰਾਮ ਆ, ਉੱਧਰਲੇ ਪ੍ਰੋਗਰਾਮ ਬੁੱਕ ਕਰ ਲਓ ਵੀ ਇੱਕੋ ਏਰੀਏ 'ਚ ਜਾਵਾਂਗੇ, ਫਿਰ ਪੰਦਰਾਂ ਪੰਦਰਾਂ ਦਿਨ ਬਾਅਦ ਘਰ ਅਸੀਂ ਆਉਂਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਉਹ ਉਹ ਸਟਰਗਲ ਜਿਹੜੀ ਆ ਉਹ ਮਤਲਬ ਕਿ ਰਿਆਜ਼ ਸਾਡਾ ਤਕਰੀਬਨ ਸਟੇਜਾਂ ਉੱਤੇ ਹੋਇਆ ਹੈਗਾ।
ਤੁਸੀਂ ਨਾਲ ਦੀ ਨਾਲ ਪਲੇਅ ਵੀ ਕਰਦੇ ਹੋ, ਨਾਟਕ ਵੀ ਕਰਦੇ ਹੋ, ਕਾਫੀ ਫੇਮਸ ਹੈ ਤੁਹਾਡਾ ਇਹ ਗਰੁੱਪ, ਥੋੜ੍ਹਾ ਉਹਦੇ ਬਾਰੇ ਵੀ ਥੋੜ੍ਹਾ ਚਾਨਣਾ ਪਾਈਏ। ਨਾਲ ਨਾਲ ਅਦਾਕਾਰੀ ਚੱਲਣੀ, ਨਾਲ ਨਾਲ ਗਾਇਕੀ ਚੱਲਣੀ, ਦੋਵਾਂ ਸਫ਼ਰ ਥੋੜ੍ਹਾ ਇਹਦਾ ਵੀ ਥੋੜ੍ਹਾ ਚਾਨਣਾ ਪਾਓ ਥੋੜ੍ਹਾ।
ਇਸ ਤਰ੍ਹਾਂ ਕਿ ਜਿਹੜਾ ਨਾਟਕ ਗਰੁੱਪ ਹੈ ਨਾ ਸਾਡਾ, ਉਹਦੇ ਵਿੱਚ ਸਾਡੇ ਬਾਈ ਮੈਂਬਰ ਹੈਗੇ ਆ, ਵਿੱਚ ਲੇਡੀਜ਼ ਕੁੜੀਆਂ ਨਾਲ ਕੰਮ ਕਰਦੀਆਂ ਬਾਈ ਮੈਂਬਰ, ਜਿਹਦੇ ਵਿੱਚ ਮਿਊਜ਼ਿਕ ਵੀ ਹੁੰਦਾ, ਕਮੇਡੀ ਹੁੰਦੀ ਹੈ, ਔਰ ਜਿਹੜੇ ਸਾਡੇ ਕੋਲ ਪੰਦਰਾਂ ਜਿਹੜੇ ਨਾਟਕ ਆ ਉਹ ਮੈਂ ਖੁਦ ਲਿਖੇ ਆ, ਜਿਹਦੇ ਵਿੱਚ ਕਿ ਜਿਹੜਾ ਇਹ ਕੰਮ ਆ ਭਾਅ ਜੀ, ਇਹ ਫਿਲਮ ਬਣਾਉਣੀ ਸੌਖੀ ਮੇਰੇ ਹਿਸਾਬ ਨਾਲ, ਜਿਹੜਾ ਲਾਈਵ ਡਰਾਮਾ ਸਟੇਜ 'ਤੇ ਪੇਸ਼ ਕਰਨਾ ਕਿ ਜੋ ਸਟੇਜ 'ਤੇ ਗੱਲ ਮੂੰਹ 'ਚੋਂ ਨਿਕਲ ਗਈ ਉਹੀ ਪਾਸ ਹੋਣੀ ਆ, ਚਾਹੇ ਅਤੇ ਇਹ ਇੱਕ ਸਿੱਧਾ ਹੀ ਹੁੰਦਾ।
ਲਾਈਵ ਕਰਨਾ ਉਹਨੂੰ ਕਵਰ ਕਰਨਾ।
ਇਹ ਇਹਦਾ ਮਤਲਬ ਕਿ ਇੱਦਾਂ ਕਿ ਜਿਹੜਾ ਆਪਾਂ ਸਟੇਜ 'ਤੇ ਪਲੇਅ ਕਰਨਾ ਨਾ, ਇਹਨੂੰ ਕਰਨਾ ਬਹੁਤ ਔਖਾ ਹੁੰਦਾ, ਪਰ ਸਾਡੇ ਵਾਸਤੇ ਕੋਈ ਔਖਾ ਨਹੀਂ ਹੈਗਾ, ਕਿਉਂਕਿ ਸਾਡੇ ਸਾਰੇ ਜਿਹੜੇ ਪਾਤਰ ਆ ਉਹ ਸਾਰੇ ਐਕਸਪਰਟ ਹੋ ਗਏ, ਅਤੇ ਅਸੀਂ ਲਿਖੀ ਦਾ ਉਹ ਲਿਖ ਕੇ ਡਾਇਲੋਗ ਜਿਹੜੇ ਆ ਉਹਨਾਂ ਨੂੰ ਉਹ ਆਪਣੇ ਯਾਦ ਕਰ ਲੈਂਦੇ ਆ, ਔਰ ਸਟੇਜ ਦੇ ਉੱਤੇ ਲੋਕ ਪਸੰਦ ਕਰਦੇ ਆ। ਚਾਰ ਵਜੇ ਤੱਕ ਤਾਂ ਲੋਕ ਇੱਦਾਂ ਬੰਨ੍ਹ ਕੇ ਬੈਠ ਜਾਂਦੇ।
ਸਰੋਆ ਸਾਹਿਬ, ਥੋੜ੍ਹਾ ਪਰਿਵਾਰ ਬਾਰੇ ਦੱਸੋ, ਪਰਿਵਾਰ 'ਚ ਕੌਣ ਕੌਣ ਨੇ, ਕਿੰਨੇ ਮੈਂਬਰ ਪਰਿਵਾਰ ਦੇ ਨੇ ਅਤੇ ਉਹ ਕੀ ਕੀ ਕਰਦੇ ਨੇ?
ਪਰਿਵਾਰ ਦੇ ਵਿੱਚ ਮੇਰੇ ਡੈਡੀ ਸੀ ਸ਼੍ਰੀ ਖਰੈਤੀ ਲਾਲ ਜੀ, ਔਰ ਉਹ ਪੋਲੀਟਿਕਸ ਵਿੱਚ ਵੀ ਜੀ ਥੋੜ੍ਹਾ ਜਿਹਾ ਰੱਖਦੇ ਸੀਗੇ ਅਤੇ ਗਾਇਕੀ ਲਾਈਨ ਦੇ ਵਿੱਚ ਵੀ। ਔਰ ਉਸ ਤੋਂ ਬਾਅਦ ਮੇਰੇ ਮਦਰ ਸਿਮਰੋ ਦੇਵੀ, ਉਹਨਾਂ ਦੀ ਡੈਥ ਹੋ ਗਈ ਸੀ। ਔਰ ਬ੍ਰਦਰ ਮੇਰੇ ਜਿਹੜੇ ਸੀ ਮੇਰੇ ਨਾਲ ਕੰਮ ਕਰਦੇ ਮੋਹਨ ਲਾਲ ਜੀ, ਉਹਨਾਂ ਦੀ ਵੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਬ੍ਰਦਰ ਬਾਕੀ ਆ, ਔਰ ਮੇਰਾ ਬੇਟਾ, ਉਹ ਵੀ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਗਾਇਕੀ ਲਾਈਨ ਦੇ ਵਿੱਚ ਉਹਨੇ ਮਿਊਜ਼ਿਕ ਦੀ ਐਮ ਏ ਕੀਤੀ ਆ। ਉਸ ਤੋਂ ਬਾਅਦ ਦੂਜਾ ਮਨੀ ਸਾਗਰ ਆ ਪਰਿਵਾਰ ਦੇ ਵਿੱਚ। ਬਾਕੀ ਇਹ ਵੀ ਸਾਰਾ ਪਰਿਵਾਰ ਹੀ ਮੇਰਾ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਅਸਲ 'ਚ ਇਹੀ ਮੇਰਾ ਪਰਿਵਾਰ ਆ। ਅਤੇ ਜਿਨ੍ਹਾਂ ਨਾਲ ਕੰਮ ਕਰਨਾ, ਕੁੜੀਆਂ ਨਾਲ ਕੰਮ ਕਰਦੀਆਂ, ਬੱਚੇ, ਇਹ ਸਾਰੇ ਮੇਰੇ ਮੈਂਬਰ ਸੱਜੀਆਂ ਖੱਬੀਆਂ ਬਾਹਾਂ ਮਜੀਸ਼ਨ ਜਿਹੜੇ ਆ ਨਾ, ਔਰ ਮੈਂ ਇਹਨਾਂ ਨੂੰ ਆਪਣੇ ਬੱਚਿਆਂ ਤੋਂ ਵੱਧ ਕੇ ਰੱਖਦਾ। ਉਹ ਕਲਾਕਾਰਾਂ ਵਾਲਾ ਸਾਡਾ ਹਿਸਾਬ ਨਹੀਂ ਵੀ ਕਲਾਕਾਰ ਜਿੱਦਾਂ ਮਜੀਸ਼ਨਾਂ ਨਾਲ ਫਰਕ ਕਰਨ ਲੱਗ ਜਾਂਦੇ ਆ। ਅਤੇ ਮੈਂ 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 ਦੱਸਣਾ ਚਾਹਾਂਗਾ ਕਿ ਮੈਂ ਮਜੀਸ਼ਨਾਂ ਦੇ ਨਾਲ ਹੀ ਗੱਡੀ 'ਚ ਬੈਠ ਕੇ ਆਉਣਾ। ਮੈਨੂੰ ਕਹਿੰਦੇ ਰਹਿੰਦੇ, ਭਾਜੀ ਤੁਸੀਂ ਅਲੱਗ ਗੱਡੀ 'ਚ ਕਿਉਂ ਨਹੀਂ ਆਉਂਦੇ, ਦੋ ਚਾਰ ਬਾਊਂਸਰ ਨਹੀਂ? ਮੈਂ ਕਿਹਾ ਮੇਰੇ ਤੁਸੀਂ ਬਾਊਂਸਰ ਹੀ ਆ ਬਸ। ਇਹਨਾਂ ਦੇ ਨਾਲ ਹੀ ਹੱਸਦੇ ਖੇਡਦੇ ਆਈਦਾ। ਔਰ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰੀਦੀ ਕਿ ਬਸ ਡਾਊਨ ਟੂ ਅਰਥ ਹੀ ਰੱਖੇ। ਹਾਂਜੀ, ਅਤੇ ਬਾਕੀ ਮਾਲਕ ਦੀ ਬਹੁਤ ਕਿਰਪਾ ਆ, ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ, ਸੁਣਦੇ ਆ।
ਸਰੋਆ ਸਾਹਿਬ, ਮੇਰਾ ਆਖਰੀ ਸਵਾਲ ਹੈ, ਕਲਾਕਾਰ ਤਾਂ ਕਾਫੀ ਹੁੰਦੇ ਨੇ, ਪਰ ਚਾਂਦੀ ਜਿਹੇ ਕਲਾਕਾਰ ਨੇ ਜਿਨ੍ਹਾਂ 'ਤੇ ਉਸ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ। ਅੱਜ ਥੋੜ੍ਹਾ ਇਹ ਵੀ ਰਾਜ਼ ਖੋਲ੍ਹ ਦਈਏ ਕਿ ਸਿੱਧ ਜੋਗੀ ਬਾਬਾ ਜੀ ਬਾਲਕ ਨਾਥ, ਤੁਹਾਡੇ ਭਜਨ ਘਰ ਘਰ ਚੱਲਦੇ, ਮੰਦਰਾਂ 'ਚ ਚੱਲਦੇ, ਗੱਡੀਆਂ 'ਚ ਚੱਲਦੇ ਆ, ਅਤੇ ਜਦੋਂ ਭਜਨ ਸੁਣੀਦੇ ਕਿ ਵਾਕਈ ਇੱਕ ਲਿਵ ਲੱਗ ਜਾਂਦੀ ਹੈ ਪਰਮਾਤਮਾ ਨਾਲ। ਅੱਜ ਸਰੋਆ ਸਾਹਿਬ ਕੋਈ ਇਹ ਵੀ ਥੋੜ੍ਹੀ ਗੱਲ ਰਾਜ਼ ਸਾਹਮਣੇ ਲੈ ਆਈਏ ਕਿ ਬਾਬਾ ਜੀ ਦੀ ਇਹ ਕਿਰਪਾ ਤੁਹਾਡੇ 'ਤੇ ਕਿੱਦਾਂ ਬਰਸੀ ਅਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਸਾਰੀਆਂ ਗੱਲਾਂ ਨੇ ਇਹਦੇ ਵਿੱਚ ਜੀ, ਕਿਉਂਕਿ ਮੈਨੂੰ ਬਚਪਨ ਵੀ ਆਪਣਾ ਯਾਦ ਆ ਗਿਆ ਜਦੋਂ ਤੁਸੀਂ ਗੱਲ ਇਹੋ ਜਿਹੀ ਕੀਤੀ ਹੈ ਕਿ ਇਹ ਮਾਲਕ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਬਚਪਨ ਦੇ ਵਿੱਚ ਮੈਨੂੰ ਯਾਦ ਹੈ ਕਿ ਮੈਂ ਫਿਰ ਕਹਾਣੀ ਲੰਬੀ ਚੱਲ ਜਾਣੀ ਆ, ਵੀ ਸੁਣਨੀ ਤਾਂ ਸੁਣਾ ਦਿੰਦੇ।
ਸ਼ੋਰਟ ਸ਼ੋਰਟ 'ਚ ਦੱਸ ਦਿਓ ਜੀ।
ਮਤਲਬ ਕਿ ਫਕੀਰੀ ਲਾਈਨ ਦੇ ਵਿੱਚ ਕਾਫੀ ਸਾਧੂ ਸੰਤ ਮਿਲਦੇ ਰਹੇ, ਕੋਈ ਇਹੋ ਜਿਹੇ ਚੌ ਪਹੁੰਚੇ ਹੋਏ ਫਕੀਰ ਡੈਡੀ ਨੂੰ ਮਿਲਦੇ ਰਹੇ। ਜਦੋਂ ਜਨਮ ਹੋਇਆ ਉਸ ਵੇਲੇ ਵੀ ਇੱਦਾਂ ਵੀ ਤੁਹਾਡਾ ਮੁੰਡਾ ਬੜਾ ਕਰਮਾਂ ਵਾਲਾ, ਜਾਂ ਇਹਦੇ ਮੱਥੇ ਦੇ ਉੱਤੇ ਕੋਈ ਇਹੋ ਜਿਹਾ ਫਕੀਰੀ ਰੰਗ ਆ, ਜਾਂ ਲਿਖੇਗਾ ਜਾਂ ਗਾਏਗਾ। ਉਹ ਪਹਿਲੇ ਹੀ ਸਾਧੂ ਸੰਤ ਜਿਹੜੇ ਖਬਰਾਂ ਦੱਸਦੇ, ਬਚਨ ਬਚਨ ਕਰਦੇ ਰਹੇ ਕਿ ਇਹ ਭੇਟਾਂ ਗਾਏਗਾ।
ਬਚਨ ਕਰਦੇ।
ਔਰ ਮੈਨੂੰ ਨਹੀਂ ਪਤਾ, ਮੈਂ ਪੰਜ ਸਾਲ ਦੀ ਉਮਰ ਦੇ ਵਿੱਚ ਲਿਖਣ ਲੱਗ ਪਿਆ। ਰਿਕਾਰਡਿੰਗਾਂ ਰਿਕਾਰਡਿੰਗਾਂ ਤਾਂ ਚਲੋ ਬਾਅਦ ਵਿੱਚ ਚੱਲੀਆਂ, ਮੈਂ ਗਾਉਣ ਲੱਗ ਪਿਆ ਸੀ ਬਾਬਾ ਜੀ ਦੀਆਂ ਭੇਟਾਂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਕਿਸੇ ਪ੍ਰੋਗਰਾਮ 'ਤੇ ਗਏ ਸੀ, ਉਹਨਾਂ ਦੇ ਵਿੱਚ ਸਟਰਗਲ ਸੀ ਬਸ। ਤਕਰੀਬਨ ਮੈਂ ਉਦੋਂ ਅੱਠ ਕੁ ਸਾਲ ਦਾ ਸੀਗਾ ਕਿ ਮੇਰੇ ਡੈਡੀ ਮੇਲੇ ਵਿੱਚ ਕਿਤੇ ਗਾਉਣ ਵਾਸਤੇ ਲੈ ਗਏ ਅਤੇ ਸਾਨੂੰ ਟਾਈਮ ਨਹੀਂ ਮਿਲਿਆ। ਅਤੇ ਉਸ ਤੋਂ ਬਾਅਦ ਅਸੀਂ ਇੱਦਾਂ ਮੈਂ ਉਹ ਜਿੱਦਾਂ ਸੜਕਾਂ ਦੇ ਲੋਕ ਪਏ ਸੀ, ਅਸੀਂ ਵੀ ਉੱਥੇ, ਠੰਡ ਦਾ ਮੌਸਮ ਸੀ, ਪੋਹ ਦਾ ਮਹੀਨਾ, ਰਾਤ ਠੰਡ ਬਹੁਤ ਸੀ। ਮੈਂ ਡੈਡੀ ਦੀ ਬੁੱਕਲ ਵਿੱਚ ਇੱਦਾਂ ਸੁੱਤਾ ਪਿਆ ਅਤੇ ਉਹ ਇੱਕ ਫਕੀਰ ਆਇਆ, ਉਹਨੇ ਲੱਤ ਜ਼ੋਰ ਨਾਲ ਮਾਰੀ ਡੈਡੀ ਦੇ, ਕਹਿੰਦਾ ਉੱਠ ਆਪਣੇ ਉਠਾ ਮੁੰਡੇ ਨੂੰ, ਅਤੇ ਤੁਸੀਂ ਸਵੇਰ ਦੇ ਇੱਥੇ ਘੁੰਮਣ ਡਏ, ਤੁਹਾਨੂੰ ਟਾਈਮ ਨਹੀਂ ਦਿੱਤਾ ਕਿਸੇ ਨੇ। ਹਾਂਜੀ, ਅਤੇ ਉਹਨੇ ਮੇਰੀ ਲੱਤ ਮਾਰੀ ਅਤੇ ਮੈਨੂੰ ਉਠਾ ਲਿਆ, ਕਹਿੰਦਾ ਚਲੋ ਸਾਡੇ ਨਾਲ, ਤੁਹਾਨੂੰ ਕਿਤੇ ਲੈ ਕੇ ਜਾਣਾ। ਸਾਨੂੰ ਕਬਰਾਂ 'ਚ ਲੈ ਗਏ ਅਤੇ ਰਾਤ ਨੂੰ ਚੰਦ ਦੀ ਚਾਨਣੀ ਔਰ ਇਹੋ ਜਿਹਾ ਉਹ ਮੈਨੂੰ ਅੱਖਾਂ ਮੂਹਰੇ ਹੁਣੇ ਵੀ ਘੁੰਮਦਾ। ਅਤੇ ਉਹਦੀ ਕਬਰਾਂ 'ਚ ਲਿਜਾ ਕੇ ਇੱਕ ਦਰੱਖਤ ਦੇ ਥੱਲੇ ਬਿਠਾ ਲਿਆ ਮੈਨੂੰ, ਕਹਿੰਦੇ ਗਾ ਉਹਨੂੰ ਕਹਿ। ਅਸੀਂ ਕਿਹਾ ਰਸਤਾ ਮੂਹਰੇ ਪਹਿਲਾਂ ਸੋਰੀ ਰਸਤਾ ਬੰਦ ਸੀ। ਅਸੀਂ ਕਿਹਾ ਰਸਤਾ ਬੰਦ ਆ ਡੈਡੀ ਕਹਿੰਦੇ, ਉਹ ਕਹਿੰਦੇ ਰਸਤਾ ਕਿੱਥੇ ਬੰਦ ਆ, ਅੱਖਾਂ ਖੋਲ੍ਹੋ। ਉਹ ਜਦੋਂ ਦੇਖਿਆ ਸਾਰਾ ਰਸਤਾ ਪੱਧਰਾ ਹੋ ਗਿਆ ਆਪਣੇ ਆਪ ਹੀ, ਜਿਹੜਾ ਉਹ ਜਿਹੜਾ ਉਹ ਮੂਹਰੇ ਛਾਪੇ ਛੁਪੇ ਪਏ ਸੀ ਆਪਣੇ ਆਪ ਹੀ, ਪਤਾ ਨਹੀਂ ਕੀ ਹੋਇਆ। ਫਿਰ ਉਹਨੇ ਕਮੰਡਲ 'ਚ ਇੱਦਾਂ ਹੱਥ ਮਾਰਦੇ ਸੀ, ਪਤਾ ਨਹੀਂ ਕਿੱਥੋਂ ਪੈਸਾ ਆਉਂਦਾ ਸੀ, ਅਤੇ ਐਂ ਚੱਕਦੇ ਸੀ ਅਤੇ ਕਮੰਡਲ ਖਾਲੀ ਕਰ ਦਿੰਦੇ ਸੀ। ਕਹਿੰਦੇ ਉਹ 'ਤੇ ਮੈਂ ਗਾਇਆ ਸੀਗਾ, ਕਹਿੰਦੇ ਆ ਰਹਿਣਾ ਖੈਰ ਦੇ ਉੱਤੋਂ ਲੈਣਾ, ਅਤੇ ਉਹ ਕਹਿੰਦੇ ਇਹ ਮੁੰਡਾ ਤੁਹਾਡਾ ਕਰਮਾਂ ਵਾਲਾ ਇਹ। ਅਤੇ ਬਾਕੀ ਮੈਂ ਸੰਗੀਤ ਨਾ ਤਾਂ ਮੈਂ ਕੋਈ ਪੜ੍ਹਾਈ ਕੀਤੀ ਆ ਸੰਗੀਤ ਦੀ, ਨਾ ਮੇਰੇ ਕੋਲ ਡਿਗਰੀ ਆ, ਇਹ ਬਸ ਉਹਦੀ ਕਿਰਪਾ ਦੇ ਨਾਲ ਸਾਰਾ ਚੱਲੀ ਜਾਂਦਾ।
ਤੇ ਇਹ ਸੀ ਜੀ ਸਾਡੇ ਨਾਲ ਸੁੱਖਾ ਰਾਮ ਸਰੌਆ ਜੀ, ਜਿਨ੍ਹਾਂ ਤੁਸੀਂ ਘਰ ਘਰ ਜਿਨ੍ਹਾਂ ਦੇ ਭਜਨ ਸੁਣਦੇ ਹੋ, ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੇ। ਅੱਜ ਉਹਨਾਂ ਕੁਝ ਅੰਦਰ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਹਨ। ਕੋਈ ਰੂਹਾਨੀ ਰੂਹਾਂ, ਕੋਈ ਸਾਧੂ ਸੰਤਾਂ ਦਾ ਆਸ਼ੀਰਵਾਦ ਹੈ। ਉਹ ਕਹਿੰਦੇ ਅਸੀਂ ਗਾਉਂਦੇ ਹਾਂ ਨੇ ਤੇ ਸਾਡੇ ਪੱਲੇ ਉੱਦਾਂ ਕੁਝ ਨਹੀਂ ਹੈ। ਵੇਖਦੇ ਰਹੋ ਚੈਨਲ ਦਾ R N news.